ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ?
ਅ, ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਆਰਟਿਸਟ ਬਠਿੰਡਾ, ਇਹ ਮੇਰੇ ਨਾਲ ਡਾਕਟਰ ਅਮਰੀਕ ਸਿੰਘ ਨੇ। ਅ, ਅਸੀਂ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਚਲਾਉਣੇ ਆ ਪਿਛਲੇ ਪੈਂਤੀ ਸਾਲਾਂ ਤੋਂ। ਇਹ ਅੱਜ ਅਸੀਂ ਜਿਹੜਾ ਸਮਰ ਕੈਂਪ ਇੱਕ ਲਗਾਇਆ ਸੀ ਬਿਲਕੁਲ ਫ੍ਰੀ ਆਫ ਕਾਸਟ ਬੱਚਿਆਂ ਲਈ। ਇਹਦੇ 'ਚ ਅਸੀਂ ਇੱਕ ਸੌ ਵੀਹ ਕੁ ਬੱਚੇ ਸੋਚੇ ਸੀ ਤੇ ਮਜ਼ੇ ਦੀ ਗੱਲ ਹੈ, ਸਾਡੇ ਕੋਲੇ ਢਾਈ ਸੌ ਦੇ ਕਰੀਬ ਬੱਚੇ ਇਕੱਠੇ ਹੋ ਗਏ। ਉਹਨਾਂ ਬੱਚਿਆਂ ਨੂੰ ਅਸੀਂ ਇੱਥੇ ਇੱਕ ਹਫਤਾ ਆਰਟ ਦੀਆਂ ਅਲੱਗ-ਅਲੱਗ ਜਿਹੜੀਆਂ ਗਤੀਵਿਧੀਆਂ, ਉਹਦੀ ਅਸੀਂ ਟ੍ਰੇਨਿੰਗ ਦਿੱਤੀ, ਜਿਹਦੇ 'ਚ ਬੱਚਿਆਂ ਨੇ pencil sketching, water colour, oil pastel, modern art, ਬਹੁਤ ਸਾਰੀਆਂ ਵਿਧਾਵਾਂ ਸਿੱਖੀਆਂ। ਉਹਨੂੰ ਸਿਖਾਉਣ ਲਈ ਸਾਡੇ ਕੋਲੇ ਸੁਸਾਇਟੀ ਦੇ ਆਰਟਿਸਟ ਸੀ, ਬਾਹਰੋਂ ਕੋਈ ਐਕਸਪਰਟ ਆਰਟਿਸਟ ਆਏ। ਬੱਚਿਆਂ ਨੇ ਜਿਹੜੇ ਕੰਮ ਕੀਤੇ, ਉਹ ਅੱਜ ਲਾਏ ਵੀ ਇੱਥੇ, ਐਗਜ਼ੀਬਿਟ ਵੀ ਕੀਤੇ ਆ, ਤਾਂ ਕਿ ਇਹ ਪਤਾ ਲੱਗੇ ਕਿ ਹਫਤੇ ਦੇ ਵਿੱਚ ਵੀ ਕੰਮ ਕੀਤਾ ਜਾ ਸਕਦਾ। ਠੀਕ ਹੈ। ਡਾਕਟਰ ਅਮਰੀਕ, ਅ, ਇਹ ਸਾਡੇ ਪ੍ਰੈਜ਼ੀਡੈਂਟ ਹੈ ਜੀ, ਇਹਨਾਂ ਤੋਂ ਦੋ ਕੁ ਅਲਫਾਜ਼।
ਸੀਗੇ ਉਹ ਕਿੰਨੀ ਏਜ ਦੇ ਸੀਗੇ?
ਬੱਚਿਆਂ ਦੇ ਮ- ਮੈਂ ਹੁਣੇ ਡਾਕਟਰ ਮੈਂ ਅਵਨੀਤ ਸਿੱਧੂ ਹੁਣਾਂ ਨੂੰ ਵੀ ਦੱਸ ਰਿਹਾ ਸੀ ਕਿ ਜਿਹੜੇ ਬੱਚੇ ਆ ਨਾ, ਮਜ਼ੇ ਦੀ ਗੱਲ ਹੈ ਕਿ ਉਹ ਸਾਡੇ ਕੋਲੇ ਪਹਿਲੀ ਕਲਾਸ ਦੇ ਬੱਚੇ ਤੋਂ ਲੈ ਕੇ ਪੰਜਾਹ ਕੁ ਸਾਲ ਦੇ ਬੱਚਿਆਂ ਤੱਕ ਸੀ।
ਕਿੰਨਾ ਕੁ ਉਤਸ਼ਾਹ ਜੀ ਬੱਚਿਆਂ ਦਾ?
ਬੱਚਿਆਂ 'ਚ ਬਹੁਤ ਉਤਸ਼ਾਹ ਜੀ। ਬੱਚੇ ਐ ਲਾ ਲਓ ਵੀ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੀ ਪਹੁੰਚਣਾ ਸ਼ੁਰੂ ਹੋ ਜਾਂਦੇ ਆ।
ਅੱਜ ਕੌਣ ਆਇਆ ਸੀ ਇੱਥੇ ਮੁੱਖ ਮਹਿਮਾਨ?
ਅੱਜ ਅਵਨੀਤ ਸਿੱਧੂ, A I G C I D Bathinda range, ਜਿਹੜੇ ਓਲੰਪੀਅਨ ਸ਼ੂਟਰ ਵੀ ਨੇ ਤੇ ਕਾਮਨਵੈਲਥ ਦੇ ਗੋਲਡ ਮੈਡਲਿਸਟ ਨੇ। ਉਹਨਾਂ ਨੇ, ਕਿਉਂਕਿ ਉਹ ਬੱਚਿਆਂ ਨਾਲ ਵੈਸੇ ਵੀ ਬਹੁਤ ਪਿਆਰ ਕਰਦੇ ਆ, ਪਹਿਲਾਂ ਵੀ ਸਾਡੀ ਐਕਟੀਵਿਟੀਜ਼ 'ਚ ਆਉਂਦੇ ਆ, ਉਹਨਾਂ ਨੇ ਵਿਦਇਨ ਨੋ ਟਾਈਮ ਜਦੋਂ ਛੋਟਾ ਜਿਹਾ ਸੱਦਾ ਦਿੱਤਾ ਸੀ, ਉਹਦੇ ਤੇ ਹੀ ਹਾਂ ਕਰਕੇ ਆਏ ਆ ਤੇ ਲੰਬਾ ਸਮਾਂ ਅ, ਇਹਦੇ ਉੱਤੇ ਇੱਥੇ ਸਪੈਂਡ ਕਰ ਰਹੇ ਆ। ਬੱਚੇ ਆ ਜਿਹੜੇ, ਮਤਲਬ ਐ ਲਾ ਲਓ ਵੀ ਆਫ ਹੋ ਜਾਂਦਾ, ਪਰ ਉਹ ਜਾਣ ਨੂੰ ਤਿਆਰ ਨਹੀਂ ਹੁੰਦੇ ਤੇ ਹੱਥ ਉੱਥੇ ਲਬੇੜੇ ਹੁੰਦੇ ਆ ਬੱਚਿਆਂ ਨੇ ਰੰਗ ਨਾਲ ਚੰਗੀ ਤਰ੍ਹਾਂ।
ਜਿਹੜੀ ਕੋਈ ਵਧੀਆ ਕਲਾਕ੍ਰਿਤ ਹੋਈ ਤੇ ਕੀ ਉਹਨੂੰ ਸਨਮਾਨਿਤ ਵੀ ਕੋਈ ਕੀਤਾ ਜਾ ਰਿਹਾ ਹੈ?
ਅਸੀਂ ਪਹਿਲੀ ਗੱਲ ਤਾਂ ਇਹਦੇ ਚਾਰਜੇਸ ਕੋਈ ਨਹੀਂ ਸੀ ਲਏ। ਪੂਰਾ ਹਫਤਾ ਡੇਲੀ ਆਪਦੇ ਕੋਲੋਂ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੰਦੇ ਸੀ, ਜਿਹਦੇ ਵਿੱਚ ਹੈਲਦੀ ਰਿਫਰੈਸ਼ਮੈਂਟ, ਫਰੂਟਸ, ਜੂਸ ਵਗੈਰਾ ਡੇਲੀ ਬੱਚਿਆਂ ਨੂੰ ਦਿੰਦੇ ਸੀ ਅਸੀਂ। ਇਹ ਹੈ ਕਿ ਉਹਨਾਂ ਚੋਂ ਕੁਝ ਬੱਚਿਆਂ ਦੀ ਅਸੀਂ ਸਿਲੈਕਸ਼ਨ ਕਰਕੇ ਉਹਨਾਂ ਦੀ ਐਗਜ਼ੀਬਿਸ਼ਨ 'ਚ ਪਾਰਟਿਸਿਪੇਸ਼ਨ ਜ਼ਰੂਰ ਕਰਾਵਾਂਗੇ।